ਅਕਸਰ ਅਸੀਂ ਦੇਖਦੇ ਹਾਂ ਕਿ ਦੁਕਾਨ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਉਧਾਰ ਮੰਗ ਕੇ ਸ਼ਰਮਿੰਦਾ ਨਾ ਕਰੋ ਪਰ ਗੁਰਦਾਸਪੁਰ ਦੇ ਵਿੱਚ ਇੱਕ ਦੁਕਾਨਦਾਰ ਨੇ ਆਪਣੀ ਦੁਕਾਨ ਦੇ ਬਾਹਰ ਫਲੈਕਸ ਬੋਰਡ ਲਗਾਇਆ ਜਿਸ ਤੇ ਲਿਖਿਆ ਹੋਇਆ ਸੀ ਕਿ ਵਾਰ-ਵਾਰ ਚਾਈਨਾ ਡੋਰ ਮੰਗ ਕੇ ਸ਼ਰਮਿੰਦਾ ਨਾ ਕਰੋ ਤਾਂ ਇਸ ਦੁਕਾਨਦਾਰ ਦੇ ਵੱਲੋਂ ਪਿਛਲੇ ਸਾਲ ਇਹ ਫੈਸਲਾ ਲਿਆ ਗਿਆ ਸੀ ਕਿ ਉਹ ਕਦੇ ਵੀ ਚਾਈਨਾ ਡੋਰ ਨਹੀਂ ਵੇਚਣਗੇ ਤਾਂ ਇਸ ਸਾਲ ਉਹਨਾਂ ਨੇ ਚਾਈਨਾ ਡੋਰ ਨਹੀਂ ਵੇਚਣੀ ਇਸ ਲਈ ਉਹਨਾਂ ਨੇ ਇਹ ਬੋਰਡ ਬਾਹਰ ਲਗਾਇਆ ਕਿ ਚਾਈਨਾ ਡੋਰ ਮੰਗ ਕੇ ਸਾਨੂੰ ਸ਼ਰਮਿੰਦਾ ਨਾ ਕਰੋ ਅਸੀਂ ਚਾਈਨਾ ਡੋਰ ਨਹੀਂ ਵੇਚਦੇ ਤਾਂ ਇਸ ਦੁਕਾਨਦਾਰ ਦਾ ਇਹ ਵੀ ਕਹਿਣਾ ਹੈ ਕਿ ਇਸ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਔਣ ਕਾਰਨ ਇਹ ਕਈ ਜੀਵ ਜੰਤੂ ਜਿਹੜੇ ਨੇ ਉਹਨਾਂ ਦੀ ਜਾਨ ਖਤਰੇ ਦੇ ਵਿੱਚ ਪੈ ਜਾਂਦੀ ਹੈ ਉਹ ਮਰ ਜਾਂਦੇ ਨੇ ਤਾਂ ਕਈ ਵਾਰ ਬੱਚਿਆਂ ਦਾ ਵੀ ਅਸੀਂ ਨੁਕਸਾਨ ਹੁੰਦਾ ਦੇਖਿਆ ਕਿ ਚਾਈਨਾ ਡੋਰ ਦੇ ਨਾਲ ਬੱਚੇ ਦੀ ਗਰਦਨ ਕੱਟ ਗਈ ਹੈ ਜਾਂ ਫਿਰ ਹੋਰ ਕਿਸੇ ਪ੍ਰਕਾਰ ਦੀ ਸਾਟ ਉਸ ਨੂੰ ਲੱਗੀ ਆ ਤਾਂ ਬਹੁਤ ਸੋਹਣਾ ਉਪਰਾਲਾ ਇਸ ਦੁਕਾਨਦਾਰ ਦੇ ਵੱਲੋਂ ਕੀਤਾ ਗਿਆ ਜਿਸ ਦਾ ਕਹਿਣਾ ਹੈ ਕਿ ਉਹ ਕਦੇ ਵੀ ਚਾਈਨਾ ਡੋਰ ਨਹੀਂ ਵੇਚੇਗਾ ਇਸ ਲਈ ਜਿਹੜਾ ਵੀ ਗਾਹਕ ਦੁਕਾਨ ਤੇ ਆਉਂਦਾ ਉਹ ਚਾਈਨਾ ਡੋਰ ਮੰਗ ਕੇ ਤੇ ਸਾਨੂੰ ਸ਼ਰਮਿੰਦਾ ਨਾ ਕਰੇ ਸਰ ਮੇਰਾ ਨਾਮ ਪਿਯੋਸ਼ ਕੋਲੀ ਹੈ ਤਾਰੀਵਾਲ ਤੇ ਮੈਂ ਕੋਲੀ ਬੁੱਕ ਡੀਪੋ ਦੇ ਨਾਮ ਦਾ ਇੱਕ ਛੋਟਾ ਜਿਹਾ ਮੇਰਾ ਸੈਟਅਪ ਹੈ ਤੇ ਅਸੀਂ ਹਰ ਸੀਜ਼ਨ ਬੜੇ ਚਾਅ ਨਾਲ ਲਗਾਉਂਦੇ ਆ ਤੇ ਲੋੜੀ ਦਾ ਸੀਜ਼ਨ ਵੀ ਅਸੀਂ ਬੜੇ ਚਾਅ ਨਾਲ ਲਗਾਉਂਦੇ ਆ ਲੇਕਿਨ ਪਿੱਛੇ ਕੁਝ ਸਮੇਂ ਤੋਂ ਇੱਕ ਜਿਨੋਸੀ ਰਾਖਸ਼ ਕਹਾਂਗੇ ਚਾਈਨਾ ਡੋਰ ਦੇ ਨਾਮ ਦਾ ਉਹ ਇਸ ਸੀਜ਼ਨ ਨੂੰ ਬੜਾ ਖਰਾਬ ਕੀਤਾ ਹੁੰਨੇ ਆ ਤੇ ਚਲੋ ਕਹਿੰਦੇ ਜਦੋਂ ਜਾਗੇ ਉਦੋਂ ਹੀ ਸਵੇਰਾ ਤੇ ਸਾਨੂੰ ਵੀ ਚਲੋ ਇਸ ਗੱਲ ਦੀ ਸਮਝ ਕਹਿ ਸਕਦੇ ਹੋ ਲੇਟ ਆਈ ਸਵੇਰ ਆਈ ਜਦੋਂ ਵੀ ਆਈ ਪਰਮਾਤਮਾ ਵੱਲੋਂ ਬੁੱਧੀ ਪਈ ਅਸੀਂ ਇਸ ਕੰਮ ਨੂੰ ਛੱਡ ਦਿੱਤਾ ਸੀ ਇਹਦੇ ਵੱਲ ਪਿਛਲੇ ਸਾਲ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਹੀ ਅਸੀਂ ਵਾਅਦਾ ਕੀਤਾ ਸੀਗਾ ਕਿ ਜਿੰਨੀ ਸੰਗਤ ਹੈ ਜਿੰਨੇ ਪ੍ਰੇਮੀ ਆ ਧਾਰੀਵਾਲ ਦੇ ਅੰਦਰ ਬਾਹਰ ਦੇ ਜਿਹੜੇ ਸਾਡੇ ਕੋਲ ਲੈਣ ਆਉਂਦੇ ਸੀਗੇ ਖੁੱਲਾ ਬੰਦ ਮਾਲਕੀ ਅਸੀਂ ਇਹਨੂੰ ਨਹੀਂ ਵੇਚਣਾ ਅਸੀਂ ਇਹਨੂੰ ਬਿਲਕੁਲ ਤਲਾਂਦੀ ਦੇ ਦਿੱਤੇ ਪਿਛਲੇ ਸਾਲ ਤੋਂ ਤੇ ਹੁਣ ਇਹ ਸੀਜ਼ਨ ਅਗਲਾ ਆ ਗਿਆ ਹੈ ਫੇਰ ਲੋਹੜੀ ਦਾ ਅਸੀਂ ਇਸ ਸਮੂਹ ਸੰਗਤਾਂ ਅੱਗੇ ਛੋਟਿਆਂ ਭਰਾਵਾਂ ਅੱਗੇ ਵੱਡਿਆਂ ਅੱਗੇ ਮਾਪਿਓਂ ਅੱਗੇ ਇੱਕ ਅਪੀਲ ਲੈ ਕੇ ਆਏ ਆ ਕਿ ਅਸੀਂ ਉਹ ਚੀਜ਼ ਨੂੰ ਵਰਤੀਏ ਜਿਸ ਨਾਲ ਜਾਨਵਾਲ ਦਾ ਨੁਕਸਾਨ ਵੀ ਨਾ ਹੋਵੇ ਤੇ ਸਾਡਾ ਸ਼ੌਂਕ ਵੀ ਪੂਰਾ ਹੋ ਜਾਵੇ ਤੇ ਬਸ ਇਹ ਛੋਟੀ ਜਿਹੀ ਨੀ ਅਪੀਲ ਲੈ ਕੇ ਆਏ ਆ ਕਿ ਮਾਪਿਓ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਹ ਡੋਰ ਬੜੀ ਖਤਰਨਾਕ ਡੋਰ ਹੈ ਦੇਖੋ ਹਜੇ ਸੀਜ਼ਨ ਸ਼ੁਰੂ ਵੀ ਨਹੀਂ ਹੋਇਆ ਤੇ ਤਿੰਨ ਚਾਰ ਹਾਦਸੇ ਬੜੇ ਵੱਡੇ ਵੱਡੇ ਵਾਪਰ ਗਏ ਨੇ ਮਾਪਿਆਂ ਦੇ ਪੁੱਤ ਚਲੇ ਗਏ ਨੇ ਘਰਦਿਆਂ ਦੇ ਘਰਵਲੇ ਚਲੇ ਗਏ ਨੇ ਉਹ ਜਿਹੜੇ ਘਾਟੇ ਉਹਦੀ ਪੂਰੇ ਨਹੀਂ ਕੀਤੇ ਜਾ ਸਕਦੇ ਤੇ ਸਾਨੂੰ ਦੁਕਾਨਦਾਰਾਂ ਦਾ ਫਰਜ਼ ਬੰਦਾ ਕਿ ਅਸੀਂ ਬਾਦੂਆਵਾਂ ਨਾਲ ਹੀ ਇਹ ਲੋਕਾਂ ਦੀਆਂ ਅਸੀਂ ਸੇਵਾ ਦੇ ਵਾਲ ਮਾਰਗ ਦੇ ਵਾਲ ਵਿਚਰੀਏ ਜਿੰਨਾ ਸਾਡਾ ਘਰਬਾਰ ਵੀ ਪੂਰਾ ਹੋ ਜਾਵੇ ਤੇ ਸਾਡੇ ਸ਼ੌਂਕ ਵੀ ਪੂਰੇ ਹੋ ਜਾਣ ਬਿਲਕੁਲ ਮੈਂ ਦੱਸਾਂਗਾ ਜੀ ਦੇਖੋ ਪਹਿਲੀ ਗੱਲ ਤੇ ਦੇਖੋ ਚਾਈਨਾ ਡੋਰ ਨਾਲ ਪਤੰਗ ਵਧਾਣ ਵਾਲਾ ਇਹ ਖੁਦ ਤੁਹਾਨੂੰ ਕਹੇਗਾ ਕਿ ਮੈਨੂੰ ਉਹਦੇ ਨਾਲ ਡੋਰ ਵਧਾਉਂਦਾ ਗੁੱਡੀ ਵਧਾਣ ਦਾ ਮਜ਼ਾ ਨਹੀਂ ਆਉਂਦਾ ਕਿਉਂਕਿ ਗੁੱਡੀ ਹੋਲੀ ਹੁੰਦੀ ਹੈ ਤੇ ਡੋਰ ਭਾਰੀ ਹੁੰਦੀ ਹੈ ਦੋਰ ਥੱਲੇ ਲੰਮਕ ਜਾਂਦੀ ਹੈ ਜਦੋਂ ਅਸੀਂ ਉਹਨੂੰ ਗੁੱਡੀ ਵਧਾਨਦੇ ਆ ਤੇ ਉਹ ਤੁਣਕਾ ਹੀ ਨਹੀਂ ਵੱਜਦਾ ਪਤਾ ਹੀ ਨਹੀਂ ਲੱਗਦਾ ਬਹੁਤ ਤੇਜ਼ ਹਵਾਵਾਂ ਦੇ ਵਿੱਚ ਗੁੱਡੀਆਂ ਉੱਡਦੀਆਂ ਨੇ ਨਾਓ ਡੋਰਾਂ ਇਕੱਠੀਆਂ ਹੁੰਦੀਆਂ ਨੇ ਜਿਹੜੀ ਚੜ ਗਈ ਚੜ ਗਈ ਉਹ ਵਾਪਸ ਨਹੀਂ ਆਣੀ ਹੈਗੀ ਹਰ ਪਾਸੇ ਨੁਕਸਾਨ ਹੈ ਪੈਸੇ ਦਾ ਵੀ ਤੇ ਦੇਖੋ ਜਾਨਮਾਲ ਦਾ ਵੀ ਉਹਨਾਂ ਨੂੰ ਨੁਕਸਾਨ ਹੈ ਠੀਕ ਹੈ ਤੇ ਅਪੀਲ ਤੇ ਇਹੀ ਹੈ ਕਿ ਦੱਸੋ ਇਹ ਆਈ ਦੀ ਦੋਰ ਤੁਸੀਂ ਹੱਥ ਵਿੱਚ ਫੜੀ ਦੀ ਆ ਇਹ ਡੋਰ ਬਾਰੇ ਦੱਸੋ ਕਿ ਇਹ ਕੀ ਦੀ ਕੁਆਲਿਟੀ ਹੈ ਕੀ ਸਭ ਕੁਝ ਹੈਗਾ ਦੇਖੋ ਇਹਦਾ ਸਾਰਾ ਰੰਗ ਰੂਪ ਗੱਟੂ ਵਰਗਾ ਹੀ ਹੈ ਸ਼ਕਤੀ ਬ੍ਰਾਂਡ ਦਾ ਹੈ ਗੱਟੂ ਲੇਕਿਨ ਇਹਦੇ ਅੰਦਰ ਧਾਗਾ ਹੈ ਇਹ ਨੋ ਤਾਰੀ ਡੋਰ ਹੈ ਇਹ ਉਹ ਡੋਰ ਹੈ ਇਹ ਉਹ ਮਾਂਜਾ ਹੈ ਜਿਹੜਾ ਅਸੀਂ ਬਚਪਨ ਤੋਂ ਵਰਤਦੇ ਆ ਰਹੇ ਹਾਂ ਜਿਹੜਾ ਸਾਡੇ ਬਜ਼ੁਰਗਾਂ ਨੇ ਸਾਨੂੰ ਦੇਖੋ ਉਹਨਾਂ ਨੇ ਜਿਹੜੇ ਉਹ ਵਰਤਦੇ ਸੀਗੇ ਇਹ ਤੇ ਇੱਕ ਇੱਕ ਭੇੜ ਚਾਲ ਅਸੀਂ ਉਸ ਡੋਰ ਦੇ ਮਗਰ ਲੱਗ ਗਏ ਅਸੀਂ ਮੰਨ ਲਿਆ ਕਿ ਹਾਂ ਯਾਰ ਇਹਨਾਂ ਮੇਰੀ ਗੁੱਡੀ ਨਹੀਂ ਘਟਾਉਂਦੀ ਜੀ ਹਨਾ ਤੇ ਕੱਟੀ ਜਾਏ ਤੇ ਕੱਟੀ ਜਾਏ ਫਿਰ ਕੀ ਹੈ ਕਿਸੇ ਦੇ ਗਰਦਨ ਤੇ ਨਾ ਨਾ ਕੱਟੀ ਜਾਏ ਕਿਸੇ ਮਾਂ ਦਾ ਲਾਲ ਤੇ ਨਾ ਨਾ ਜਾਵੇ ਤੇ ਇਸ ਲਈ ਬੇਨਤੀ ਤੇ ਇਹੀ ਹੈ ਕਿ ਜਿੰਨੀ ਛੇਤੀ ਹੋ ਸਕੇ ਅਸੀਂ ਇਸ ਗੱਲ ਨੂੰ ਸਮਝੀਏ ਤੇ ਬੱਚੇ ਆਂਦੇ ਆ ਟੋਲੀ ਬਣਾਉਣਾ ਆ ਕੇ ਆਂਦੇ ਆ ਭਾਜੀ ਗੱਟੂ ਦਿਓ ਜੀ ਦਿਓ ਜੀ ਅਸੀਂ ਕੋਨ ਗੱਟੂ ਦਾ ਇਹ سلسلہ ਕਿ ਗੱਟੂ ਸ਼ਹਿਰਾਂ 'ਚੋਂ ਘਟਦੇ ਪਿੰਡਾਂ ਦੇ ਵੱਡੇ-ਵੱਡੇ ਹੋਲਸੇਲਰ ਬਣ ਗਏ ਨੇ। ਆ ਜਿੰਨੇ ਲਾਗੇ-ਲਾਗੇ ਪਿੰਡ ਬਣਾ ਸਾਰਿਆਂ ਦੇ ਵਿੱਚ ਵੱਡੇ-ਵੱਡੇ ਹੋਲਸੇਲਰ ਬਣੇ ਨੇ। ਲੋਕ ਉੱਥੋਂ ਜਾ ਕੇ ਗੱਟੂ ਲੈ ਆਂਦੇ ਨੇ। ਤੁਸੀਂ ਵੀ ਦਿਓ ਸਾਨੂੰ ਉੱਥੋਂ ਮਹਿੰਗਾ ਮਿਲਦਾ। ਅਸੀਂ ਪਹਿਲੇ ਤੁਹਾਡੇ ਕੋਲ ਲੈਂਦੇ ਸੀਗੇ। ਮੈਂ ਵੇਖੋ ਡਾਕੂ ਉਂਗਲੀ ਮੰਨ ਲਓ ਜੀ ਮਹਾਤਮਾ ਬੁੱਧ ਮਿਲੇ ਆ ਤੇ ਦੇਖੋ ਡਾਕੂ ਤੋਂ ਸੰਤ ਬਣ ਗਿਆ। ਤੇ ਅਸੀਂ ਆਪਣੀ ਮਨੋਵਰਤੀ ਨਹੀਂ ਚੇਂਜ ਕਰ ਸਕਦੇ। ਅਸੀਂ ਜਿਸ ਗੁਰੂ ਪੀਰ ਅਵਤਾਰ ਨਾਲ ਜੁੜੇ ਆ ਸਾਨੂੰ ਉੱਥੋਂ ਕਿਹਾ ਜਾਂਦਾ ਕਿ ਲੋਕਾਂ ਨੂੰ ਇਹੀ ਜਵਾਬ ਮੈਂ ਦਿੱਤਾ ਕਿ ਦੇਖੋ ਅਸੀਂ ਨਹੀਂ ਵੇਚਦੇ ਤੇ ਜੇ ਹੋ ਸਕਦਾ ਤੇ ਸਾਡਾ ਸਾਥ ਦਿਓ ਉਹ ਨਹੀਂ ਅਸੀਂ ਵੇਚਣਾ ਪਿਛਲੇ ਸਾਲ ਵੀ ਇਹੀ ਸੀ ਕਿ ਆਪਣੇ ਭਰਾਵਾਂ ਨੂੰ ਜਿਹੜੇ ਅੱਜ ਵੀ ਵੇਚ ਰਹੇ ਨੇ ਬਾਜ਼ਾਰ ਵਿੱਚ ਤੇ ਐਸ ਵਾਰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ ਦੁਨੀਆ ਨਹੀਂ ਸੁਧਰਦੀ ਹੁੰਦੀ ਕਹਿੰਦੇ ਤੂੰ ਆਪਣੀ ਨਵੇੜ ਤੈਨੂੰ ਹੋਰ ਨਾਲ ਕੀ ਤੂੰ ਗਠਰੀ ਸੰਭਾਲ ਤੈਨੂੰ ਚੋਰ ਨਾਲ ਕੀ ਅਸੀਂ ਦੁਨੀਆ ਨੂੰ ਨਹੀਂ ਠੀਕ ਕਰ ਸਕਦੇ ਅਸੀਂ ਆਪਣੇ ਆਪ ਨੂੰ ਠੀਕ ਕਰ ਸਕਦੇ ਹਾਂ ਕੀ ਪਤਾ ਸਾਡੇ ਵੱਲ ਵੇਖ ਕੇ ਉਹ ਵੀ ਸੁਧਰ ਜਾਏ ਉਹ ਵੀ ਸੁਧਰ ਜਾਏ ਕਿ ਜੇ ਉਹ ਨਹੀਂ ਭੁੱਖਾ ਮਰ ਰਿਹਾ ਚਾਈਨਾ ਡੋਰ ਤੋਂ ਬਿਨਾ ਤਾਂ ਮੈਂ ਕਿਦਾਂ ਮਰ ਜਾਵਾਂਗਾ ਸਕਾਇਲਸ ਪੰਜਾਬ ਦੇ ਲਈ ਗੁਰਦਾਸਪੁਰ ਤੋਂ ਲਾਪਰੇਤ ਸਿੰਘ ਦੀ ਰਿਪੋਰਟ